ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਤੀਰਥ ਸਿੰਘ ਪਿਨੈਕਲ ਮੇਰੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਤੀਰਥ ਜੀ, ਬਹੁਤ ਬਹੁਤ ਸਵਾਗਤ ਹੈ ਜੀ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤੀਰਥ ਜੀ। ਬੜਾ ਮਹੱਤਵਪੂਰਨ ਏਜੰਡਾ ਹੈ। ਉਂਝ ਤਾਂ ਤੁਸੀਂ ਰਿਫਿਊਜ਼ਡ ਕੇਸਸ ਦੇ ਬਾਦਸ਼ਾਹ ਹੋ ਪੀਪੀਆਰ ਦਵਾਉਣ ਦੇ, ਬੈਨ ਲੱਗੇ ਸਟੂਡੈਂਟਸ ਨੂੰ ਵੀ ਤੁਸੀਂ ਰਿਜ਼ਲਟ ਦਵਾਇਆ, ਪਰ ਸਵਾਲ ਇਹ ਹੈ ਕਿ ਹੁਣ ਸਟੂਡੈਂਟ ਬੜਾ ਕਨਫਿਊਜ਼ ਹੈ, ਪ੍ਰੋਵਿੰਸ਼ੀਅਲ ਅਟੈਸਟੇਸ਼ਨ Letter ਦਾ ਰੌਲਾ ਪਿਆ ਪਿਆ ਹੈ। ਹੁਣ ਇਸ ਸਾਰੇ ਰੌਲੇ 'ਚ PR ਦੇ ਲਈ ਵਿਦਿਆਰਥੀ ਬਹੁਤਾ ਜ਼ਿਆਦਾ ਅਵੇਅਰ ਨਹੀਂ ਹੈ। ਮੈਨੂੰ ਲੱਗਦਾ ਵਿਦਿਆਰਥੀ PR ਦੀ ਗੱਲ ਤਾਂ ਭੁੱਲ ਹੀ ਗਿਆ। ਸਭ ਤੋਂ ਪਹਿਲਾਂ ਵਿਦਿਆਰਥੀ ਦੇ ਦਿਮਾਗ ਤੇ ਬੋਝ ਇਹ ਹੈ ਵੀ ਮੈਂ Canada ਜਾਊਂਗਾ ਕਿਵੇਂ? ਹੁਣ ਇਹ ਜਿਹੜਾ ਸਮਾਂ ਹੈ, ਇਹ ਵਿਦਿਆਰਥੀ ਨੂੰ ਕੀ ਕਰਨਾ ਚਾਹੀਦਾ ਹੈ? ਕਿ ਪ੍ਰੋਵਿੰਸ਼ੀਅਲ ਅਟੈਸਟੇਸ਼ਨ Letter ਉਹਦਾ ਇੰਤਜ਼ਾਰ ਕਰੇ, ਅਗਰ ਅਪਲਾਈ ਕਰਤੀ ਜਾਂ ਕਿਸੇ ਪ੍ਰੋਵਿੰਸ ਅਜੇ ਨਹੀਂ ਖੁੱਲੀ, ਤੇ ਵਿਦਿਆਰਥੀ ਕਰੇ ਕੀ ਇਸ ਸਮੇਂ 'ਚ ਜਦੋਂ ਕਲੈਰਿਟੀ ਨਹੀਂ ਹੁੰਦੀ?
ਤੇ ਸਰ, ਇਹ ਜਿਹੜਾ ਟੌਪਿਕ ਬੜਾ ਇੰਪੋਰਟੈਂਟ ਆ, ਕਿਉਂਕਿ ਨਾ ਸਾਡੇ, ਮੈਂ ਤਾਂ ਕਹੂੰਗਾ ਸਾਰੇ ਪੰਜਾਬੀ ਐਜ਼ ਏ ਪੇਰੈਂਟਸ ਨੂੰ ਮੈਂ ਕਹੂੰਗਾ ਕਿ ਜਾਗਰੂਕ ਹੋਵੋ, ਅਵੇਅਰ ਹੋਵੋ। ਵੀਜ਼ਾ ਇਸ ਵੇਲੇ ਮੈਂ ਤਾਂ ਕਹੂੰਗਾ ਐਡਾ ਵੱਡਾ ਹਊਆ ਨਹੀਂ ਰਹਿ ਗਿਆ। ਮਕਸਦ ਇਹ ਹੈਗਾ ਕਿ ਤੁਹਾਡਾ ਬੱਚਾ ਪੜ੍ਹ ਕੇ ਸੈਟਲ ਕਿੱਦਾਂ ਹੁੰਦਾ। ਸਭ ਤੋਂ ਵੱਡੀ ਜਿਹੜੀ ਇਸ ਵੇਲੇ ਚੈਲੰਜ ਹੈ ਨਾ, ਜਿਹੜਾ ਖਤਰਾ ਵਾ Canada ਦੇ ਵਿੱਚ ਆਉਣ ਵਾਲੇ ਸਮੇਂ 'ਚ ਦਿਸ ਰਿਹਾ, ਪਤਾ ਕੀ ਆ, ਜਿਹਦੇ ਬਾਰੇ ਇਸ ਵੇਲੇ ਆਪਾਂ ਅਵੇਅਰ ਨਹੀਂ। ਆਪਾਂ ਤਾਂ ਕਹਿੰਦੇ Canada ਬਚਾ, ਬਾਅਦ 'ਚੋਂ ਦੇਖਾਂਗੇ। ਖਤਰਾ ਇਹ ਹੈਗਾ ਕਿ ਉੱਥੇ ਸੈਟਲਮੈਂਟ, PR, ਇੱਕ ਵਾਰੀ ਮਾੜਾ ਗੂਗਲ ਤੇ ਜਾ ਕੇ ਦੇਖੋ, ਇਸ ਵੇਲੇ PR ਵਾਸਤੇ ਬੱਚਾ ਕਿੱਦਾਂ ਫਸਿਆ ਤਰਸ ਰਿਹਾ। ਮੈਂ ਤਾਂ ਕਹੂੰਗਾ ਬੱਚਾ ਮੂਵ ਆਊਟ ਵੀ ਹੋ ਰਿਹਾ, PR ਵਾਸਤੇ ਬੱਚੇ ਨੂੰ ਜਿਹੜਾ ਕਿ ਧੱਕੇ ਖਾਣੇ ਪੈ ਰਹੇ ਆ। ਬੱਚਿਆਂ ਨੂੰ ਮੈਂ ਤਾਂ ਕਹੂੰਗਾ ਜਿੰਨੇ ਇੰਨੇ ਸਾਲਾਂ 'ਚ ਪੈਸਾ ਕਮਾਇਆ, ਵਕੀਲਾਂ ਨੂੰ, ਲਾਇਰਸ ਨੂੰ, EMPLOYERS ਦੀਆਂ ਜੇਬਾਂ 'ਚ ਜਿਹੜੇ ਪਾਉਣੇ ਪੈ ਰਹੇ ਆ, ਮਾਪੇ ਦੀਆਂ ਜ਼ਮੀਨਾਂ ਜਿਹੜੀਆਂ ਕਿ ਗਹਿਣੇ ਵੇਚ, ਪੈਸੇ ਵੇਚ ਕੇ ਉੱਥੇ ਪੈਸੇ ਕੋਈ ਦੁਬਾਰਾ ਜਾ ਰਹੇ ਆ। ਕਿਉਂ? Work Permit ਵੀ ਪੂਰਾ ਹੋਣ ਲੱਗਾ, PR ਦੇ ਪੁਆਇੰਟ ਨਹੀਂ ਹੋਏ, 535 ਪੁਆਇੰਟ ਦਾ ਲਾਸਟ ਡਰਾਅ ਨਿਕਲਿਆ। ਤੁਸੀਂ ਆਪ ਦੇਖੋ, ਕੈਲਕੂਲੇਟ ਕਰਕੇ ਦੇਖੋ CR calculator ਤੇ, PR ਵਾਸਤੇ 500 ਪੁਆਇੰਟ ਖਾਲਾ ਜੀ ਦਾ ਵਾੜਾ ਨਹੀਂ ਆ ਪੂਰਾ ਕਰਨਾ। ਸੋ ਇਸ ਲਈ ਮੈਂ ਤਾਂ ਤੁਹਾਨੂੰ ਕਹੂੰਗਾ ਸੋਚ ਸਮਝ ਕੇ। ਤੇ ਬਾਕੀ ਗੱਲ ਆ ਅਟੈਸਟੇਸ਼ਨ Letter ਹੋ ਗਈ ਆ, ਵੀਜ਼ਾ ਆਉਂਦਾ ਨਹੀਂ ਆਉਂਦਾ, ਬੇਟਾ ਮੈਂ ਤੁਹਾਨੂੰ ਕਹਿੰਦਾ ਪਿਨੈਕਲ ਕੋਲ ਆਓ। ਅੱਜ ਹੀ ਇੱਕ ਬੱਚੇ ਦਾ ਵੀਜ਼ਾ ਆਇਆ ਸਰ, 9 ਰਿਫਿਊਜ਼ਲਾਂ ਬਾਅਦ ਇੱਕ ਵਾਰੀ ਫੇਰ। ਸੋ 12 ਰਿਫਿਊਜ਼ਲ ਤੋਂ ਬਾਅਦ ਵੀ ਵੀਜ਼ਾ ਲਿਆ ਹੋਇਆ। ਸੋ ਹਜ਼ਾਰਾਂ ਹੀ ਬੱਚਾ ਜਿਹੜਾ ਰਿਫਿਊਜ਼ਲ ਤੋਂ ਬਾਅਦ ਵੀਜ਼ਾ ਲੈ ਗਿਆ, ਟੈਨਸ਼ਨ ਨਹੀਂ ਹੈਗੀ, ਆ ਜਾਣੇ ਆ ਵੀਜ਼ੇ। ਮੁੱਦਾ ਇਹ ਹੈ Canada ਪਹੁੰਚ ਕੇ ਸੈਟਲ ਕਿੱਦਾਂ ਹੋਣਾ। ਸੋ ਅੱਜ ਮੈਂ ਦੱਸ ਦਵਾਂ, ਇਹ ਸਾਰਾ ਨਿਚੋੜ ਕੱਢ ਰਿਹਾ। ਅਲਬਰਟਾ 'ਚ ਦੇਖੋ, ਸਾਡੇ ਨਾ ਪੰਜਾਬੀ ਕੀ ਇੱਕੋ ਪਾਸੇ ਮਗਰ ਲੱਗ ਜਾਂਦੇ ਜਿੱਧਰ ਹੁੰਦੇ। ਹਰ ਬੱਚਾ ਸਾਡੇ ਕੋਲ ਪਿਛਲੇ 3-4 ਮਹੀਨੇ 'ਚ ਆਇਆ, ਸਰ ਅਲਬਰਟਾ ਜਾਣਾ, ਅਲਬਰਟਾ ਜਾਣਾ। ਅਲਬਰਟਾ ਨੇ ਕੀ ਕਰਤਾ? PR ਦੀਆਂ ਜਿਹੜੀਆਂ PNP ਦੀਆਂ ਰਿਕੁਆਇਰਮੈਂਟਾਂ ਵਧਾਤੀਆਂ। ਸਸਕੈਚੁਅਨ ਦੁਬਾਰਾ ਉਹ ਵੀ ਸਖਤੀ ਹੋ ਚੁੱਕੀ ਆ, ਵਿਨੀਪੈਗ ਦੇ ਵਿੱਚ ਵੀ ਆ, ਐਸ ਵੇਲੇ ਨੋਵਾ ਸਕੋਸ਼ੀਆ, ਬਟ ਉਹ ਵੀ ਥੋੜਾ Time ਆ। ਸੋ PR ਲੈਣਾ ਹੈ ਨਾ ਹੁਣ ਖਾਲਾ ਜੀ ਦਾ ਵਾੜਾ ਨਹੀਂ, ਬਹੁਤ ਔਖਾ ਹੋ ਰਿਹਾ।
ਅੱਜ ਇੱਕ ਐਡਵਾਈਸ ਦੇਣੀ ਹੈ ਬੇਟਾ, ਜੇ ਤੁਸੀਂ ਉਹ ਚੀਜ਼ ਤੇ ਚੱਲ ਪਏ, ਆ ਵੀਡੀਓ ਯਾਦ ਕਰ ਲਿਓ, ਮਤਲਬ ਸੇਵ ਕਰ ਲਿਓ। ਤੇ ਮੈਂ ਜ਼ਰੂਰ ਕਹਿੰਦਾ ਵਾਂ, ਜਦੋਂ ਤੁਸੀਂ Canada ਪਹੁੰਚੇ ਸਾਲ 2 ਸਾਲ ਬਾਅਦ ਨਾ ਯਾਦ ਕਰੋਗੇ, ਹਾਂ ਵੀ ਯਾਰ ਕਿਸੇ ਬੰਦੇ ਨੇ ਸਹੀ ਰਾਹ ਪਾਇਆ ਸੀਗਾ। ਆ ਜਿਹੜਾ ਆਪਾਂ ਸਮਾਂ ਇਸ ਵੇਲੇ ਵੇਟ ਕਰ ਰਹੇ ਨਾ, ਕਦੋਂ ਹੋਊਗਾ, ਕਦੋਂ ਸਭ ਕੁਝ ਹੋਊਗਾ, ਵੀਜ਼ਾ ਆਉਂਦਾ ਨਹੀਂ ਆਉਂਦਾ, ਕੀ ਕਰਾਂ, ਮੇਰੇ ਸਾਰੇ ਨਾਲ ਦੇ ਚਲੇ ਗਏ ਆ, ਸਾਰਾ ਕੁਝ ਛੱਡ ਕੇ ਨਾ ਜੇ ਪੇਰੈਂਟਸ ਹੈਗੇ ਆਪਣੇ ਬੱਚੇ ਨੂੰ ਫਰੈਂਚ ਸਿੱਖਣ ਲਾ ਦਿਓ। ਸੋ ਅੱਜ ਮੈਂ ਉਹ ਕੰਮ ਕਹਿ ਰਿਹਾ ਜੋ ਅੱਜ ਮੈਂ ਆਪਣੇ ਬੱਚੇ ਨੂੰ ਵੀ ਜ਼ਬਰਦਸਤੀ ਕਹੂੰਗਾ, ਕਾਕਾ ਪੜ੍ਹ ਇੱਥੇ, ਕਿਉਂ ਨਹੀਂ ਪੜ੍ਹ ਰਿਹਾ, ਕੋਈ ਨਹੀਂ ਜਾਣਾ ਹੀ ਆ Canada, ਫਰੈਂਚ ਸਿੱਖਣ ਲਾ ਦਿਓ। ਜਦੋਂ ਫਰੈਂਚ ਦੀ ਸਿੱਖ ਲਈ ਆ, ਪਿੱਛੇ ਦੇ PR ਆ ਬਾਇਲਿੰਗੁਅਲ, ਮਤਲਬ ਦੋ ਲੈਂਗੁਏਜ ਦਾ ਜਿਹਨੂੰ ਗਿਆਨ ਹੋਵੇ, ਬਾਇਲਿੰਗੁਅਲ ਦੇ B2 level ਜੇ ਲੈ ਲੈਂਦਾ ਤੇ ਵਧੀਆ PR ਦੇ ਚਾਂਸਸ ਵੱਧ ਜਾਣਗੇ। ਕਿਊਬਿਕ ਇਸ ਲਈ ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀ, ਪ੍ਰਮੋਟ ਕਹਿ ਲਓ ਜੇ ਮੈਂ ਕਹਿ ਰਿਹਾ ਬੇਟਾ, ਕਿਊਬਿਕ ਸਫਾਈ ਹੋ ਚੁੱਕੀ, ਜਾਵਾਂਗੇ ਫਾਇਦਾ ਹੋਊਗਾ, ਪਹਿਲ ਮਿਲਣੀ ਹੈ। ਕਿਊਬਿਕ 'ਚ ਇੱਕੋ ਚੀਜ਼ ਹੀ ਹੈਗੀ ਆ ਫਰੈਂਚ, ਤੇ ਜ਼ਰੂਰੀ ਨਹੀਂ ਫਰੈਂਚ ਆਉਂਦੀ ਹੋਵੇ ਕਿਊਬਿਕ 'ਚ ਹੀ ਇਕੱਲੀ ਤੁਹਾਡੇ ਕੰਮ ਆਏਗੀ ਬੇਟਾ, Canada ਦੀ ਸੈਕੰਡ ਲੈਂਗੁਏਜ ਆ। ਜੇ ਅੱਜ ਚਾਰ ਬੰਦੇ ਲਾਈਨ 'ਚ ਖੜੇ ਨਾ, ਫਰੈਂਚ ਲੈਂਗੁਏਜ ਇੱਕ ਬੋਲਣਾ ਵੀ ਆਰਟ ਆ, ਇਹ ਵੀ ਇੱਕ ਸਕਿੱਲ ਆ। ਸੋ ਜੇ ਤੁਹਾਨੂੰ ਫਰੈਂਚ ਆਉਂਦੀ, ਇਹ ਵੀ ਇੱਕ ਸਕਿੱਲ ਹੈਗੀ ਆ, ਤੁਹਾਨੂੰ ਕੰਮ 'ਚ ਤੁਹਾਡੇ ਬੱਚੇ ਨੂੰ ਫਾਇਦਾ ਹੋਊਗਾ। ਜੇ ਫਰੈਂਚ ਪੂਰੀ ਤਰ੍ਹਾਂ ਜਿਵੇਂ ਕਿ ਅੱਧੀ ਵੀ ਸਿੱਖ ਜਾਂਦਾ, ਬਾਕੀ ਉੱਥੇ ਕਰਦਾ ਜਦ ਤੱਕ ਪੜ੍ਹਾਈ ਬੱਚਾ ਕਰਦਾ। ਅੱਜ ਮਾਰਕ ਮਾਈ ਵਰਡਸ, ਜਦੋਂ ਕਿਤੇ PR ਦੀਆਂ ਆਪਸ਼ਨਸ ਆਈਆਂ ਨਾ, ਤੁਹਾਡੇ ਬੱਚੇ ਨੂੰ ਵੇਟ ਨਹੀਂ ਕਰਨੀ ਪੈਣੀ, ਤੁਹਾਡੇ ਬੱਚੇ ਨੂੰ ਕਿਤੇ ਮੂਵ ਆਊਟ ਨਹੀਂ ਕਰਨਾ ਪੈਣਾ, ਪਹਿਲ ਹੋਣੀ ਆ। ਕਿਉਂਕਿ ਅੱਜ ਦਾ ਸ਼ਾਇਦ ਬਹੁਤ ਬੱਚੇ ਇਹ ਆਪਣੇ ਆਪ ਨਾਲ ਜਿਹੜਾ ਕੀ ਵਾਅਦਾ ਕਰ ਲੈਣ, ਮੈਂ ਤਾਂ ਲੱਗਾ ਜੀ ਫਰੈਂਚ ਸਿੱਖਣ, ਹੁਣ ਮੈਂ ਇਹ ਕਰ ਜੂੰਗਾ। ਪਰ ਸਭ ਨੂੰ ਪਤਾ ਜਿਹੜੇ ਕਿ ਸਿਰੇ ਤਾਂ ਘੱਟ ਹੀ ਲੱਗਣੇ ਨਾ, ਕਈਆਂ ਨੇ 6 ਮਹੀਨੇ ਬਾਅਦ, ਕਈਆਂ ਨੇ 15 ਦਿਨ ਬਾਅਦ ਛੱਡ ਜਾਣੀ, ਕਈਆਂ ਨੇ ਮਹੀਨੇ ਬਾਅਦ ਛੱਡ ਜਾਣੀ, ਕਈਆਂ ਨੇ 6 ਮਹੀਨੇ ਛੱਡਣੀ। ਉਂਗਲਾਂ ਦੇ ਬੱਚੇ ਹੋਣੇ ਆ ਥੋੜ੍ਹੇ ਜਿਹੜੇ ਗਿਣ ਸਕਦੇ ਆ, ਜਿਹੜੇ ਕਿ ਸ਼ਿੱਦਤ ਨਾਲ ਕਰਕੇ ਫਰੈਂਚ ਸਿੱਖ ਲੈਣਗੇ। ਯਾਦ ਕਰ ਲਓ ਬੇਟਾ, ਜਿਹੜਾ ਵੀ ਸਮਾਂ ਹੈਗਾ ਨਾ, ਇੰਡੀਆ ਚ ਆਇਲਟਸ ਸੈਂਟਰ ਦਾ ਤੁਹਾਨੂੰ ਵੀ ਪਤਾ ਚਾਰ ਚਾਰ ਬੈਂਡ ਦੇ ਵੀਜ਼ਾ ਲਾ ਕੇ ਖਾਲੀ ਪਏ ਆ। ਵਧੀਆ ਫਰੈਂਚ ਸੈਂਟਰ ਜੁਆਇਨ ਕਰ ਲਓ। ਨਹੀਂ ਫਰੈਂਚ ਸੈਂਟਰ 'ਚ ਤੁਹਾਨੂੰ ਜਿਹੜੇ ਲਾਗੇ ਕਰ ਹੈਗਾ, ਆਨਲਾਈਨ YouTube ਤੇ ਬਹੁਤ ਜ਼ਿਆਦਾ ਮਟੀਰੀਅਲ ਪਿਆ ਹੋਇਆ, ਜਿਹੜਾ ਕਿ ਆਨਲਾਈਨ ਟਿਊਟੋਰੀਅਲ ਜਿਹੜਾ ਹੈਗਾ, ਉਹ ਤੋਂ ਤੁਸੀਂ ਫਰੈਂਚ ਦੀ ਬੇਸਿਕ ਲੈਂਗੁਏਜ ਜਿਹੜੀ ਹੈਗੀ ਆ, ਮੈਂ ਤਾਂ ਕਹਿੰਦਾ ਜੁਆਇਨ ਕਰ ਲਓ, ਕਲਾਸਿਸ ਕਰੋ, ਕੁਛ ਨਾ ਕੁਛ ਤੁਹਾਨੂੰ ਇਹਦਾ ਫਾਇਦਾ ਹੋਏਗਾ। ਅੱਜ ਭਾਵੇਂ ਤੁਹਾਨੂੰ ਜਿਹੜੀਆਂ ਮੇਰੀਆਂ ਗੱਲਾਂ ਲੱਗਦੀਆਂ ਨੇ ਉੱਪਰੋਂ ਲੱਗਦੀਆਂ, ਐਵੇਂ ਬੋਲੀ ਜਾਂਦਾ ਵੀਜ਼ਾ ਦਵਾ ਯਾਰ, ਦੇਖਾਂਗੇ ਉੱਥੇ ਜਾ ਕੇ ਕੀ ਹੁੰਦਾ। ਬਟ ਤੁਸੀਂ ਅੱਜ ਦੇਖਿਓ, ਯਾਦ ਕਰੋਗੇ, ਉੱਥੇ ਜਾ ਕੇ ਵੀ ਤੁਸੀਂ ਕਹਿਣਾ ਕਾਸ਼ ਪਹਿਲੋਂ ਜਿਹੜਾ 3 4 5 6 ਮਹੀਨੇ ਬੱਚੇ ਨੇ ਇੱਥੇ ਵੇਟ ਕੀਤੀ ਆ ਤੇ ਆਪਾਂ ਉਹ ਕਰ ਲੈਂਦਾ। ਸੋ ਨਵੇਂ ਬੱਚੇ ਵੀ ਜਿਹੜੇ ਹੁਣ ਪਾਸ ਆਊਟ ਹੋਣੇ, ਜਿਨ੍ਹਾਂ ਦੇ ਐਗਜ਼ਾਮ ਚੱਲ ਰਹੇ ਆ, ਬੇਟਾ ਗੁੱਡ ਲੱਕ ਟੂ ਆਲ। ਜਦ ਤੱਕ ਤੁਹਾਡਾ ਪ੍ਰੋਸੈਸ ਚੱਲੇਗਾ ਨਾ, ਨਾਲ ਦੀ ਨਾਲ ਆਹ ਚੀਜ਼ ਜ਼ਰੂਰ ਕਰ ਲੈਣੀ ਆ। ਆਪਾਂ ਮੈਂ ਹਮੇਸ਼ਾ ਕਹਿੰਦਾ ਇੰਡੀਆ ਤੋਂ ਸਕਿੱਲ ਸਿੱਖ ਕੇ ਲਾਓ, ਹੋਰ ਕੋਈ ਕੰਮ ਸਿੱਖਣ ਨੂੰ ਸਿੱਖੋ, ਆ ਭਾਸ਼ਾ ਹੀ ਸਿੱਖ ਜਾਓ। ਉਹਨਾਂ ਦੀ ਸੈਕੰਡ ਲੈਂਗੁਏਜ ਹੈਗੀ, ਇੰਗਲਿਸ਼ ਵੀ ਆਉਂਦੀ ਆ, ਫਰੈਂਚ ਵੀ ਆਉਂਦੀ, ਪੰਜਾਬੀ, ਸਾਨੂੰ ਉਹਨਾਂ ਦੀ ਤਿੰਨੋਂ ਭਾਸ਼ਾ ਆਉਂਦੀਆਂ, PR ਕਿੱਦਾਂ ਤੁਹਾਡੀ ਰੁਕ ਜਾਊਗੀ ਜਿੱਥੇ ਵੀ ਤੁਸੀਂ ਜਾਓਗੇ। ਤੇ ਉਮੀਦ ਕਰਦਾ ਵਾਂ ਇਹ ਸਲਾਹ ਨਾਲ ਬਹੁਤ ਸਾਰੇ ਬੱਚਿਆਂ ਦਾ ਜਿਹੜਾ ਕੀ ਹੈ ਫਾਇਦਾ ਜ਼ਰੂਰ ਹੋਏਗਾ। ਸੋ ਇਸ ਵੀਡੀਓ ਨੂੰ ਦਬਾ ਕੇ ਜ਼ਰੂਰ ਸ਼ੇਅਰ ਕਰੋ। ਹੋ ਸਕਦਾ ਤੁਹਾਡਾ ਇੱਕ ਸ਼ੇਅਰ ਕੀਤਾ ਜਿਹੜਾ ਬੱਚਾ ਇਸ ਲਈ ਕੋਈ ਰਾਹ ਲੱਭ ਰਿਹਾ, ਕਿਸੇ ਤਰ੍ਹਾਂ ਆਪਣੇ Time ਨੂੰ ਯੂਟਿਲਾਈਜ਼ ਕਰ ਸਕਾਂ ਕਿ Canada ਜਾ ਕੇ ਸਿਰਾ ਲਾਵਾਂ, ਤੇ ਉਹ ਉਹਦੀ ਬੱਚੇ ਦੀ ਜਿਹੜੀ ਕੀ ਹੈ ਜ਼ਿੰਦਗੀ ਬਣ ਸਕੇ, ਤੁਹਾਡਾ ਇੱਕ ਸ਼ੇਅਰ ਕੀਤਾ ਹੋਇਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬਹੁਤ ਹੀ ਮਹੱਤਵਪੂਰਨ ਜਾਣਕਾਰੀ। 85578 85578 ਨੰਬਰ ਸੇਵ ਕਰੋ। ਧੰਨਵਾਦ।